ਪਾਣੀ ਦਾ ਗਲਾਸ ਰੱਖਿਆ ਹੈ, ਪਾਣੀ ਦੇ ਗਲਾਸ ਦੇ ਨਾਲ ਹੀ ਇਹ ਨਮਕ ਹੈ, ਸਪੈਸ਼ਲ ਨਮਕ, ਜੋ ਬਿਮਾਰੀਆਂ ਦੂਰ ਕਰਨ ਵਾਲਾ ਨਮਕ ਹੈ।
ਮੈਨੂੰ ਵੀ ਇਦਾਂ ਦੀ ਪ੍ਰੋਬਲਮ ਸੀ ਕਿ ਡਾਕਟਰਸ ਨੂੰ ਸਮਝ ਨਹੀਂ ਆ ਰਹੀ ਸੀ, ਮੰਮਾ ਨੂੰ ਵੀ ਇਦਾਂ ਦੀ ਹੀ ਪ੍ਰੋਬਲਮ ਸੀ ਕਿ ਨਹੀਂ ਸਮਝ ਆ ਰਹੀ ਸੀ। ਔਰ ਜੇ ਮੈਂ ਠੀਕ ਹੋ ਸਕਦੀ ਹਾਂ ਨਾ, ਤੇ ਮੈਂ ਕਹਿੰਦੀ ਹਾਂ ਕੋਈ ਵੀ ਠੀਕ ਹੋ ਸਕਦਾ ਹੈ।
ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ ਇੱਥੇ?
ਦੋ ਤਿੰਨ ਵਾਰੀ ਅਟੈਕ ਜੇ ਹੋ ਗਏ ਸੀਗੇ। ਬੱਚਿਆਂ ਨੂੰ ਜ਼ਿਆਦਾ ਪਤਾ, ਮੈਨੂੰ ਤਾਂ ਇੰਨਾ ਪਤਾ ਵੀ ਨਹੀਂ ਹੁੰਦਾ ਸੀਗਾ।
ਥੋੜੀ ਜਿਹੀ ਸਾਨੂੰ ਦੱਸੋ ਤਾਂ ਕਿ ਦਰਸ਼ਕ ਸਮਝ ਸਕਣ ਕਿ ਮਾਤਾ ਨੂੰ ਹੁੰਦਾ ਕੀ ਸੀ ਜਦੋਂ ਇਹਨਾਂ ਨੂੰ ਦੌਰਾ ਪੈਂਦਾ ਸੀ।
ਇਹਨਾਂ ਨੂੰ ਨਾ ਜਿੱਦਾਂ ਅਚਾਨਕ ਕੀ ਹੁੰਦਾ ਹੈ ਕਿ ਬੀਪੀ ਹਾਈ ਹੋ ਜਾਂਦਾ ਹੈ ਔਰ ਮਤਲਬ ਕੌਨਸ਼ੀਅਸ ਨਹੀਂ ਰਹਿੰਦੇ ਇਹ ਬਿਲਕੁਲ, ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕੀ ਹੋ ਰਿਹਾ।
ਇੱਕ ਚਮਚੇ ਦਾ ਚੌਥਾ ਹਿੱਸਾ ਲੈ ਕੇ ਤਾਜ਼ੇ ਪਾਣੀ 'ਚ ਇਹਨੂੰ ਘੋਲ ਕੇ ਦਿਨ 'ਚ ਦੋ ਵਾਰ ਆਪਾਂ ਇਹਨੂੰ ਯੂਜ਼ ਕਰ ਸਕਦੇ।
ਲੋ ਬੀਪੀ ਵਾਲਾ।
ਬਿਲਕੁਲ ਲੋ ਬੀਪੀ ਵਾਲਾ ਦਿਨ 'ਚ ਦੋ ਵਾਰ ਇਹਨੂੰ ਯੂਜ਼ ਕਰੇਗਾ ਤਾਂ ਉਹਦਾ ਬੀਪੀ ਕੰਟਰੋਲ ਹੋ ਜਾਏਗਾ।
ਜਿੱਦਾਂ ਜਿਹੜਾ ਇਹਨਾਂ ਨੂੰ ਅਟੈਕ ਹੁੰਦਾ ਹੈ, ਉਹ ਅਟੈਕ ਇਹਨਾਂ ਨੂੰ ਕੱਲ ਸਵੇਰੇ ਦੁਬਾਰਾ ਹੋ ਰਿਹਾ ਸੀ ਤੇ ਮੈਂ ਡਾਕਟਰ ਸਾਹਿਬ ਨੂੰ ਫੋਨ ਕੀਤਾ। ਮੈਂ ਕਿਹਾ, ਡਾਕਟਰ ਸਾਹਿਬ, ਮੈਂ ਕੀ ਕਰਾਂ? ਇਹਨਾਂ ਨੇ ਮੈਨੂੰ ਦੱਸਿਆ ਕਿ ਨਮਕ ਜਿਹੜਾ ਉਹ ਪਾਣੀ 'ਚ ਉਬਾਲੋ ਤੇ ਉਹ ਇਹਨਾਂ ਨੂੰ ਦਈ ਜਾਓ ਥੋੜੀ ਥੋੜੀ ਦੇਰ ਬਾਅਦ। ਤੇ ਮੈਂ ਦੱਸ ਨਹੀਂ ਸਕਦੀ, ਮੇਰੇ ਆਂਸੂ ਆ ਗਏ। ਮੈਂ ਡਾਕਟਰ ਸਾਹਿਬ ਦਾ thanks ਕੀਤਾ ਜਦੋਂ।
ਡਾਕਟਰ ਕਹਿੰਦੇ ਨੇ ਵੀ ਜਿਹੜਾ ਨਮਕ ਹੈਗਾ ਇਹ ਖਾ ਕੇ ਤੇ ਬਲੱਡ ਪ੍ਰੈਸ਼ਰ ਵੱਧਦਾ, ਉਹ ਤਾਂ ਨਮਕ ਤੋਂ ਰੋਕਦੇ ਨੇ ਜੀ।
ਇਹ ਪ੍ਰੋਡਕਟ ਕੁਦਰਤੀ ਹੈ। ਜਿਹੜਾ ਉਹ ਆਇਓਡਾਈਜ਼ ਸੋਡੀਅਮ ਨਮਕ ਬੋਲਿਆ ਜਾਂਦਾ ਹੈ, ਉਹ ਇੱਕ ਅਲੱਗ ਸਮੁੰਦਰੀ ਨਮਕ ਹੈ। ਮੈਗਨੀਸ਼ੀਅਮ ਦਾ ਕੰਮ ਕੀ ਹੈ? ਉਹਨੇ ਸਾਡੇ ਹਾਰਟ ਦੀ ਜਿਹੜੀ ਪ੍ਰੋਬਲਮ ਉਹਨੂੰ ਸੋਲਵ ਕਰਨਾ ਹੀ ਕਰਨਾ।
ਐਕਚੁਅਲੀ ਮੈਂ ਤੁਹਾਡੇ ਟੀਵੀ ਦੇ ਥਰੂ ਹੀ ਡਾਕਟਰ ਸਾਹਿਬ ਨੂੰ ਮਿਲੀ ਆ। ਮੈਨੂੰ ਖੁਦ ਵੀ ਪ੍ਰੋਬਲਮ ਸੀ ਬਹੁਤ ਤੇ ਮੈਨੂੰ ਫਰਕ ਪਿਆ, ਫਿਰ ਮੈਂ ਸੋਚਿਆ ਕਿ ਮੰਮਾ ਨੂੰ ਵੀ ਦਿਖਾਣੀ ਆ।
ਤੁਹਾਨੂੰ ਕੀ ਪ੍ਰੋਬਲਮ?
ਮੈਨੂੰ ਸਰ ਪ੍ਰੋਬਲਮ ਸੀ ਕਿ ਮੈਨੂੰ ਨਾ ਚੱਕਰ ਆਉਂਦੇ ਸੀ। ਮੈਂ ਥੋੜੀ ਜਿਹੀ ਵੀ ਜਿੱਦਾਂ ਟੈਨਸ਼ਨ ਹੋ ਗਈ ਨਾ, ਮੈਂ ਉਹਨੂੰ ਟੈਕਲ ਨਹੀਂ ਸੀ ਕਰ ਪਾਉਂਦੀ ਤੇ ਮੈਨੂੰ ਸਮਝ ਨਹੀਂ ਸੀ ਆਉਂਦੀ, ਮੈਂ ਸਭ ਘੁੰਮਣ ਲੱਗ ਜਾਂਦਾ ਸੀ।
ਭੰਬੇਰੀਆਂ ਰੁਕ ਨਹੀਂ ਰਹੀਆਂ ਸੀ ਤੁਹਾਡੀਆਂ।
ਨਹੀਂ ਰਹੀਆਂ ਸੀਗੀਆਂ, ਸਾਰੇ ਪਰੇਸ਼ਾਨ ਸੀ, ਹੈ ਨਾ। ਔਰ ਮੈਨੂੰ ਗੁੱਸਾ ਬਹੁਤ ਆਉਂਦਾ ਸੀ, ਦੂਸਰੀ ਗੱਲ ਹੈ ਨਾ। ਔਰ ਮੈਨੂੰ ਲੱਗਦਾ ਕਿ ਹਫਤਾ ਕੁ ਮੈਂ ਦਵਾਈ ਪੀਤੀ, ਮੈਂ ਕੂਲ ਹੋ ਗਈ, ਮੈਨੂੰ ਬਹੁਤ ਫਰਕ ਲੱਗਿਆ ਆਪਣੇ।
ਇੱਕ ਹਫ਼ਤੇ 'ਚ?
ਇੱਕ ਹਫਤੇ 'ਚ।
ਅਗਰ ਕਿਸੇ ਨੂੰ ਥਾਇਰਾਇਡ ਹੋਇਆ ਹੋਇਆ ਹੈ, ਅਗਰ ਕਿਸੇ ਦੇ ਗੈਸ ਬਣਦਾ, ਅਗਰ ਕਿਸੇ ਨੂੰ ਕਬਜ਼ ਹੈਗੀ ਹੈ ਪੁਰਾਣੀ, ਉਹਦਾ ਵੀ ਤੋੜ ਕੁਦਰਤ ਨੇ ਇਹਦੇ ਵਿੱਚ ਰੱਖੀ।
ਆਟੇ ਦੇ ਨਾਲ ਅਗਰ ਤੁਸੀਂ ਨਮਕ ਪਾਉਂਦੇ ਹੋ ਗੁੰਨਣ ਲੱਗਿਆ, ਤਾਂ ਜਿੰਨੀਆਂ ਵੀ ਪੇਟ ਦੀਆਂ ਸਮੱਸਿਆਵਾਂ ਨੇ ਡਾਈਜੈਸ਼ਨ ਨੂੰ ਲੈ ਕੇ, ਜਿੰਨੀਆਂ ਵੀ ਸਮੱਸਿਆਵਾਂ ਨੇ ਲੀਵਰ ਫੈਟੀ ਦੀਆਂ, ਜਿਨ੍ਹਾਂ ਨੂੰ ਖੱਟੇ ਡਕਾਰ ਆ ਰਹੇ ਨੇ, ਜਿਨ੍ਹਾਂ ਨੂੰ ਕਨਸਟੀਪੇਸ਼ਨ ਦੀ ਸਮੱਸਿਆ ਵਾ, ਉਹ ਪਹਿਲੇ 4 ਤੋਂ 5 ਦਿਨਾਂ ਦੇ ਵਿੱਚ ਤੁਹਾਡੀ ਰਿਕਵਰ ਹੋ ਜਾਏਗੀ।
ਹੁਣ ਥਾਇਰਾਇਡ ਦੇ ਵਿੱਚ ਸਵੇਰ ਨਹਾਉਣ ਲੱਗਿਆਂ 15 ਤੋਂ 20 ਲੀਟਰ ਦੀ ਬਾਲਟੀ ਆਪਾਂ ਭਰੀ, ਉਹਦੇ 'ਚ ਇੱਕ ਚਮਚਾ ਨਮਕ ਪਾਉਣਾ ਆਪਾਂ ਨਹਾਉਣ ਟਾਈਮ, ਸਿਰ 'ਚ ਪਾਣੀ ਨਹੀਂ ਪਾਉਣਾ। ਇੱਕ ਚਮਚਾ ਨਮਕ ਪਾਉਣ ਦੇ ਨਾਲ, ਡੇਲੀ ਨਹਾਉਣ ਦੇ ਨਾਲ ਸਾਡਾ ਥਾਇਰਾਇਡ ਬੈਲੈਂਸ ਵੀ ਹੋ ਸਕਦਾ।
ਮੈਡੀਕਲੀ ਹੋਏ ਨੇ ਜੀ, ਇੱਕ ਤਰ੍ਹਾਂ ਕਰਾਮਾਤਾਂ ਹੀ ਹੋਈਆਂ ਨੇ।
ਮੈਨੂੰ ਹੋਰ ਯਕੀਨ ਹੋ ਗਿਆ ਕਿ ਸੱਚੀ ਪਰਮਾਤਮਾ ਹੈ ਔਰ ਤੁਹਾਡੀ ਸੁਣਦਾ ਹੈ। ਜਦੋਂ ਤੁਸੀਂ ਦਿਲੋਂ ਕੁਝ ਚਾਹੁੰਦੇ ਹੋ ਨਾ, ਆਪਣੇ ਆਪ ਉਹ ਲੋਕ ਤੁਹਾਡੀ ਲਾਈਫ ਦੇ ਵਿੱਚ ਆ ਜਾਂਦੇ ਆ ਤੁਹਾਡੀ ਹੈਲਪ ਕਰਨ ਵਾਸਤੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਕਹਾਵਤ ਬਹੁਤ ਨੇ, ਜਿਸ ਨੁਸਖੇ ਬਾਬਤ ਅੱਜ ਅਸੀਂ ਗੱਲਾਂ ਕਰਾਂਗੇ ਜਾਂ ਜਿਸ ਨੁਸਖੇ ਬਾਬਤ ਤੁਹਾਨੂੰ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ, ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਹੱਲ ਸਿਰਫ ਇੱਕ ਚੁਟਕੀ ਦੇ ਵਿੱਚ ਹੈ, ਉਸ ਸ਼ੈ ਦੀ ਇੱਕ ਚੁਟਕੀ ਦੇ ਵਿੱਚ ਹੈ। ਕੀ ਨੁਸਖਾ ਹੈ, ਕੀ ਫਾਰਮੂਲਾ, ਇਹ ਵੀ ਅਸੀਂ ਦੱਸਾਂਗੇ। ਸਾਡੇ ਨਾਲ ਨੇ ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ, ਜਿੱਥੇ ਮੇਰੇ ਇੱਕ ਪਾਸੇ ਬੈਠੇ ਨੇ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਦੂਸਰੇ ਪਾਸੇ ਡਾਕਟਰ ਕਰਨ ਕਟਾਰੀਆ ਸਾਹਿਬ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਨਵੇਕਲਾ ਨੁਸਖਾ ਹੈਗਾ, ਤੁਸੀਂ ਦੇਖੋ ਇੱਥੇ ਉਹਨਾਂ ਨੇ ਇਹ ਪਾਣੀ ਦਾ ਗਲਾਸ ਰੱਖਿਆ ਹੈ, ਪਾਣੀ ਦੇ ਗਲਾਸ ਦੇ ਨਾਲ ਹੀ ਇਹ ਨਮਕ ਹੈ, ਸਪੈਸ਼ਲ ਨਮਕ, ਜੋ ਬਿਮਾਰੀਆਂ ਦੂਰ ਕਰਨ ਵਾਲਾ ਨਮਕ ਹੈ, ਤੇ ਇਹ ਉਹਨਾਂ ਨੇ ਆਟਾ ਰੱਖਿਆ। ਅੱਜ ਇਹਨਾਂ ਤਿੰਨਾਂ ਦਾ ਇਸਤੇਮਾਲ ਅਸੀਂ ਤੁਹਾਨੂੰ ਸਿਖਾਵਾਂਗੇ ਕਿ ਕਿਵੇਂ ਇਹਨਾਂ ਦੇ ਸਹੀ ਇਸਤੇਮਾਲ ਦੇ ਨਾਲ ਅਸੀਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਕਰ ਸਕਦੇ ਹਾਂ। ਸ਼ੁਰੂਆਤ ਅਸੀਂ ਡਾਕਟਰ ਗੁਰਬਖਸ਼ ਸਿੰਘ ਨਾਗੀ ਹੋਰਾਂ ਤੋਂ ਕਰਦੇ ਹਾਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਬਿਲਕੁਲ ਜੀ, ਸਭ ਤੋਂ ਪਹਿਲਾਂ Haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਵਾਰ ਫਿਰ ਸਾਨੂੰ ਉਹ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਉਹ ਪਿਆਰ ਭਰੇ ਸਰੋਤਿਆਂ ਦਾ ਜਿਨ੍ਹਾਂ ਨੇ ਸਾਡੇ ਵੀਡੀਓ ਨੂੰ ਬੜਾ ਵਧੀਆ ਹੁੰਗਾਰਾ ਦਿੱਤਾ, ਔਰ ਜਿਹੜੇ ਇਸ ਨੁਸਖੇ ਅਸੀਂ ਲੈ ਕੇ ਆ ਰਹੇ ਹਾਂ ਉਹਨਾਂ ਨੂੰ ਵਰਤ ਵਰਤ ਕੇ ਆਪਣੇ ਘਰ ਦੇ ਵਿੱਚ ਤੰਦਰੁਸਤੀ ਲੈ ਕੇ ਆ ਰਹੇ, ਉਹਨਾਂ ਦਾ ਲਾਭ ਉਠਾ ਰਹੇ ਆ।
ਜੀ ਜੀ ਜੀ। ਅੱਛਾ ਨਾਗੀ ਸਾਹਿਬ, ਇੱਕ ਗੱਲ ਇਹ ਦੱਸੋ ਵੀ ਤੁਸੀਂ ਕਹਿ ਰਹੇ ਹੋ ਕਿ ਅੱਜ ਜਿਹੜੇ ਲੋਕਾਂ ਦੇ ਰੋਗ ਹੈਗੇ ਨੇ, ਲੋਕਾਂ ਦਾ ਪੇਟ ਠੀਕ ਕਰਨਾ ਹੈ, ਲੋਕਾਂ ਦੇ ਅਸੀਂ ਕਹਿ ਲਈਏ ਕਿ ਹਾਜ਼ਮਾ ਦਰੁਸਤ ਕਰਨਾ ਹੈ, ਲੋਕਾਂ ਦਾ ਸਿਰ ਦਰਦ ਭਜਾਉਣਾ ਹੈ, ਲੋਕਾਂ ਦੀਆਂ ਸਕਿਨ ਦੀਆਂ ਪ੍ਰੋਬਲਮਾਂ ਠੀਕ ਕਰਨੀਆਂ ਨੇ, ਸਿਰਫ ਇਹ ਆਟੇ ਨਾਲ, ਲੂਣ ਨਾਲ, ਪਾਣੀ ਨਾਲ ਕਿਵੇਂ ਹੋ ਸਕਦੀਆਂ ਨੇ?
ਬਿਲਕੁਲ ਜੀ ਬਿਲਕੁਲ, ਇਹ ਅੱਜ ਚੀਜ਼ ਬਹੁਤ ਜ਼ਰੂਰੀ ਹੈ ਇਹਦੇ ਬਾਰੇ ਦੱਸਣਾ, ਕਿਉਂਕਿ ਅੱਜ ਹਰੇਕ ਚੀਜ਼ ਇਹ ਬੋਲ ਰਿਹਾ ਹੈ, ਕਹਿੰਦਾ ਜੀ ਵਿਟਾਮਿਨ ਲੈ ਲਈਏ, ਵਿਟਾਮਿਨ ਲੈ ਲਈਏ, ਅਲੱਗ-ਅਲੱਗ ਹਰੇਕ ਚੀਜ਼ ਲਈ, ਅੱਖਾਂ ਲਈ ਵਿਟਾਮਿਨ ਲੈ ਲਈਏ, ਬਾਡੀ ਲਈ ਵਿਟਾਮਿਨ ਲੈ ਲਈਏ। ਪਰ ਇੱਕ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦਾ ਫਰੂਕੀ ਸਾਹਿਬ, ਜਿਹੜੇ ਵਿਟਾਮਿਨ ਬਿਨਾਂ ਮਿਨਰਲ ਦੇ ਕਿਸੇ ਕੰਮ ਨਹੀਂ ਆ, ਕਿਉਂਕਿ ਜਿੰਨਾ ਚਿਰ ਨਾਲ ਉਹਨੂੰ ਮਿਨਰਲ ਨਹੀਂ ਨਾ ਮਿਲਣਗੇ, ਓਨਾ ਚਿਰ ਵਿਟਾਮਿਨ ਸਾਡੀ ਬਾਡੀ 'ਚ ਕੰਮ ਨਹੀਂ ਕਰਨਗੇ।
ਠੀਕ ਹੈ।
ਤੇ ਜਿਹੜੀ ਅੱਜ ਆਪਾਂ ਗੱਲ ਲੈ ਕੇ ਆਏ ਆ, ਇਹ ਮਿਨਰਲ ਦੇ ਨਾਲ ਨਾਲ ਸਾਡੇ ਪੀਐਚ ਨੂੰ ਬੈਲੈਂਸ ਕਰਨਗੇ, ਔਰ ਮਿਨਰਲ ਦੇ ਨਾਲ ਨਾਲ ਸਾਡੀ ਬਾਡੀ ਦੇ ਵਿੱਚ ਜਿਹੜੀ ਮੈਗਨੀਸ਼ੀਅਮ ਦੀ ਕਮੀ ਆ ਰਹੀ ਹੈ ਉਹਨੂੰ ਪੂਰਾ ਕਰਨਗੇ, ਪਲੱਸ ਹੋਰ ਕਈ ਚੀਜ਼ਾਂ ਜਿਹੜੀਆਂ ਸਾਡੀ ਬਾਡੀ ਚੱਲ ਰਹੀ ਹੈ ਉਹਨੂੰ ਬੈਲੈਂਸ ਵੀ ਕਰਨਗੇ।
ਜੀ ਜੀ ਜੀ। ਅੱਛਾ, ਕਿਵੇਂ ਪਾਣੀ ਦਾ ਕਿਵੇਂ ਇਸਤੇਮਾਲ ਕਰਨਾ, ਨਮਕ ਦਾ ਕਿਵੇਂ ਇਸਤੇਮਾਲ ਕਰਨਾ, ਆਟੇ ਦਾ ਕਿਵੇਂ ਇਸਤੇਮਾਲ ਕਰਨਾ? ਸਭ ਤੋਂ ਪਹਿਲਾਂ ਸ਼ੁਰੂਆਤ ਅਸੀਂ ਨਮਕ ਤੋਂ ਕਰ ਲੈਂਦੇ ਹਾਂ। ਨਮਕ ਤੁਸੀਂ ਇਹ ਸਾਡੇ ਕੋਲ ਤਾਂ ਵਾਈਟ ਵਾਲਾ ਨਮਕ ਹੁੰਦਾ, ਇਹ ਕਿਹੜਾ ਨਮਕ ਹੈ ਜੀ? ਇਹ ਤਾਂ
ਦੇਖੋ ਜੀ, ਅੱਜ ਤੱਕ ਸਭ ਤੋਂ ਪਹਿਲਾਂ ਜਦੋਂ ਸਾਡੇ ਘਰਾਂ 'ਚ ਵਰਤਿਆ ਜਾਂਦਾ ਹੁੰਦਾ ਸੀ ਨਾ, ਜਿਹਨੂੰ ਆਪਾਂ ਪਿੰਕ ਸਾਲਟ, ਪਹਾੜੀ ਨਮਕ ਬੋਲਦੇ ਆ। ਦੇਖੋ, ਇਹ ਪ੍ਰੋਡਕਟ ਕੁਦਰਤ ਦਾ ਹੈ, ਸਾਡਾ ਸਰੀਰ ਇਹ ਕੁਦਰਤੀ ਪ੍ਰੋਡਕਟ ਹੈ ਔਰ ਇਹਨੂੰ ਕੁਦਰਤੀ ਚੀਜ਼ਾਂ ਹੀ ਚਾਹੀਦੀਆਂ। ਪਰ ਜਿਵੇਂ ਜਿਵੇਂ ਸਮਾਂ ਬਦਲਿਆ, ਕਹਿੰਦੇ ਸਮੁੰਦਰੀ ਨਮਕ ਆ ਗਿਆ, ਔਰ ਸਾਨੂੰ ਇੱਕ ਭੁਲੇਖਾ ਪਾਇਆ ਗਿਆ, ਕਹਿੰਦੇ ਆਇਓਡੀਨ ਕੀ ਕਮੀ। ਪਰ ਮੈਂ ਤੁਹਾਨੂੰ ਦੱਸਦਾ, ਆਪਾਂ ਜਿਸ ਦੇਸ਼ ਦੇ ਵਿੱਚ ਰਹਿੰਦੇ ਆ, ਸਾਡੇ 'ਚ ਕਦੀ ਵੀ ਆਇਓਡੀਨ ਦੀ ਕਮੀ ਨਹੀਂ ਹੋ ਸਕਦੀ। ਕਿਉਂ? ਜੇ ਸਾਡੇ ਕੋਲ ਪੱਤੇਦਾਰ ਸਬਜ਼ੀਆਂ ਕਿੱਥੋਂ ਨਿਕਲਦੀਆਂ? ਜ਼ਮੀਨ 'ਚੋਂ। ਜੇ ਸਾਡੇ ਕੋਲ ਦਾਲਾਂ ਕਿੱਥੋਂ ਨਿਕਲਦੀਆਂ? ਉਹ ਵੀ ਜ਼ਮੀਨ 'ਚੋਂ। ਕਿਉਂਕਿ ਇਹ ਚੀਜ਼ਾਂ ਨੈਚੁਰਲ ਆਇਓਡੀਨ ਦੀ ਕਮੀ ਨੂੰ ਸਾਡੇ ਨੂੰ ਹੋਣ ਹੀ ਨਹੀਂ ਦਿੰਦੇ। ਪਰ ਐਕਸਟਰਾ ਜਦੋਂ ਆਇਓਡੀਨ ਸਾਡੀ ਬਾਡੀ 'ਚ ਜਾਂਦੀ ਆ ਤਾਂ ਉਹਦੇ ਸਾਈਡ ਇਫੈਕਟ ਸਾਡੀ ਬਾਡੀ 'ਚ ਆਉਣੇ ਸ਼ੁਰੂ। ਔਰ ਇਹ ਮੈਗਨੀਸ਼ੀਅਮ ਸਾਲਟ ਆ, ਇਹ
ਪਰ ਅਸੀਂ ਤਾਂ, ਮਾਫ ਕਰਨਾ ਡਾਕਟਰ ਸਾਹਿਬ, ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ, ਪਰ ਅੱਜ ਕੱਲ੍ਹ ਤਾਂ ਮਾਰਕੀਟ ਦੇ ਵਿੱਚ ਆਇਓਡੀਨ ਯੁਕਤ ਨਮਕ ਚੱਲ ਰਿਹਾ।
ਬਿਲਕੁਲ ਚੱਲ ਰਿਹਾ। ਉਹ ਫਿਰ ਉਹਨਾਂ ਦਾ ਇੱਕ ਅਲੱਗ ਪਾਰਟ ਆ। ਪਰ ਆਪਾਂ as a natural health science doctor ਜੇ ਆਪਾਂ ਇਹ ਚੀਜ਼ ਬਾਰੇ ਨਹੀਂ ਜਾਣਕਾਰੀ ਦੇਵਾਂਗੇ ਤਾਂ ਫਿਰ ਉਹਨਾਂ ਨੇ ਤਾਂ ਉਹ ਚੀਜ਼ ਦਿੱਤੀ ਜਾਣੀ। ਪਰ ਅੱਜ ਆਪਾਂ ਜਿਹੜੀ ਚੀਜ਼ ਲੈ ਕੇ ਆਏ ਆ, ਇਹ ਪਹਾੜੀ ਨਮਕ, ਇਹ ਉਹ ਮੈਗਨੀਸ਼ੀਅਮ ਸਾਲਟ ਆ। ਦੇਖੋ, ਮੈਗਨੀਸ਼ੀਅਮ ਸਾਡੇ ਸਰੀਰ 'ਚ ਬਹੁਤ ਜ਼ਿਆਦਾ ਮਾਤਰਾ 'ਚ ਕੰਮ ਕਰਦਾ।
ਠੀਕ ਹੈ।
ਮੈਗਨੀਸ਼ੀਅਮ ਦਾ ਕੰਮ ਬਹੁਤ ਹੈ। ਹੁਣ ਸਾਡੇ ਹਾਰਟ ਲਈ ਮੈਗਨੀਸ਼ੀਅਮ ਬਹੁਤ ਜ਼ਰੂਰੀ ਹੈ, ਜਿਹੜਾ ਹਰੇਕ ਤਰ੍ਹਾਂ ਦੀਆਂ ਕਿਰਿਆਵਾਂ ਕਰਦਾ।
ਠੀਕ ਹੈ।
ਔਰ ਮੈਗਨੀਸ਼ੀਅਮ ਆਪਾਂ ਨੂੰ ਮਾਰਕੀਟ 'ਚ ਵੀ ਮਿਲ ਜਾਂਦਾ, ਪਰ ਜਿਹੜਾ ਇਹਦੇ 'ਚ ਮੈਗਨੀਸ਼ੀਅਮ ਆ, ਉਹ ਆਇਨਿਕ ਫਾਰਮ ਦੀ ਮੈਂ ਗੱਲ ਕਰ ਰਿਹਾ।
ਠੀਕ ਹੈ।
ਔਰ ਇਹਦੀ ਜਿਹੜੀ ਗੋਡ ਗਿਫਟਡ ਜੇ ਇਸ ਮੈਗਨੀਸ਼ੀਅਮ ਦੀ ਤਾਕਤ, ਇਹਨੇ ਸਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨਾ ਹੀ ਕਰਨਾ। ਕਿਉਂ?
ਜੀ।
ਕਿਉਂਕਿ ਉਹ ਇਹਦੀ ਖੂਬਸੂਰਤੀ ਇਸ ਨਮਕ ਦੀ।
ਨਹੀਂ, ਮਾਫ ਕਰਨਾ ਡਾਕਟਰ ਸਾਹਿਬ, ਨਮਕ ਨਾਲ ਬਲੱਡ ਪ੍ਰੈਸ਼ਰ ਉਹ ਕਿਵੇਂ ਜੀ?
ਬਿਲਕੁਲ ਜੀ। ਦੇਖੋ, ਫਿਰ ਮੈਗਨੀਸ਼ੀਅਮ ਸਾਡੇ ਹਾਰਟ ਲਈ ਬਹੁਤ ਬੈਸਟ ਆ ਔਰ ਮੈਗਨੀਸ਼ੀਅਮ ਨੇ ਹੀ ਸਾਡੇ ਉਸ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਹੁਣ ਕਰਨਾ ਕਿਵੇਂ ਆ, ਉਹਦਾ ਤਰੀਕਾ ਹੈ।
ਪਰ ਨਮਕ ਤਾਂ ਡਾਕਟਰ ਕਹਿੰਦੇ ਨੇ ਵੀ ਜਿਹੜਾ ਨਮਕ ਹੈਗਾ ਇਹ ਖਾ ਕੇ ਤੇ ਬਲੱਡ ਪ੍ਰੈਸ਼ਰ ਵੱਧਦਾ, ਉਹ ਤਾਂ ਨਮਕ ਤੋਂ ਰੋਕਦੇ ਨੇ ਜੀ।
ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਹ ਪ੍ਰੋਡਕਟ ਕੁਦਰਤੀ ਹੈ। ਜਿਹੜਾ ਉਹ ਆਇਓਡਾਈਜ਼ ਸੋਡੀਅਮ ਨਮਕ ਬੋਲਿਆ ਜਾਂਦਾ ਹੈ, ਉਹ ਇੱਕ ਅਲੱਗ ਸਮੁੰਦਰੀ ਨਮਕ ਹੈ ਔਰ ਇਹ ਪਹਾੜੀ ਨਮਕ ਕੁਦਰਤੀ ਨਮਕ ਆ, ਜਿੰਦੀ ਸ਼ੁਰੂਆਤ ਹੀ ਕੁਦਰਤ ਵੱਲੋਂ ਹੋਈ ਆ। ਔਰ ਕੁਦਰਤੀ ਪ੍ਰੋਡਕਟ ਨੂੰ ਕੁਦਰਤੀ ਚੀਜ਼ ਦਵਾਂਗੇ ਤਾਂ ਉਹਦਾ ਰਿਜ਼ਲਟ ਆਏਗਾ ਹੀ ਆਏਗਾ। ਹੁਣ ਇਹਦਾ ਥੋੜਾ ਤਰੀਕਾ ਹੈ। ਦੇਖੋ, ਬਲੱਡ ਪ੍ਰੈਸ਼ਰ ਹਾਈ ਦੇ ਉੱਪਰ ਆਪਾਂ ਕਿਵੇਂ ਯੂਜ਼ ਕਰਨਾ। ਹੁਣ ਇੱਕ ਦੇਖੋ, ਇੱਕ ਚੁਟਕੀ ਆ ਫਰੂਕੀ ਸਾਹਿਬ, ਇੱਕ ਚੁਟਕੀ। ਹੁਣ ਇੱਕ ਚੁਟਕੀ ਸਵੇਰ ਜੀਭ ਦੇ ਉੱਪਰ ਰੱਖ ਕੇ ਖਾਲੀ ਪੇਟ, ਜਿਹੜਾ ਸਾਡੀ ਜੀਭ ਤੇ ਸਲਾਈਵਾ ਬਣਿਆ ਹੁੰਦਾ, ਜਿਹੜਾ ਸਾਰੀ ਰਾਤ ਦਾ ਅਸੀਂ ਸੁੱਤੇ ਪਏ ਆ, ਜੀਭ ਤੇ ਇੱਕ ਸਲਾਈਵਾ ਬਣਿਆ, ਇਸ ਤਰ੍ਹਾਂ ਇੱਕ ਚੁਟਕੀ ਰੱਖ ਕੇ ਚੂਸ ਲੈਣਾ, ਉੱਤੋਂ ਗਰਮ ਪਾਣੀ ਲੈ ਲੈਣਾ, ਘੁੱਟ ਘੁੱਟ, ਜਿੰਦਾ ਬਲੱਡ ਪ੍ਰੈਸ਼ਰ ਹਾਈ ਆ ਉਹ ਬੈਲੈਂਸ ਹੋਣਾ ਸ਼ੁਰੂ ਹੋ ਜਾਏਗਾ।
ਠੀਕ ਹੈ। ਠੀਕ ਹੈ। ਨਮਕ ਨਾਲ?
ਬਿਲਕੁਲ 101% ਹੋ ਰਿਹਾ, ਕਿਉਂਕਿ ਇਹਦੀ ਖੂਬਸੂਰਤੀ ਹੈ।
ਕੀ ਬਾਤ ਹੈ।
ਮੈਗਨੀਸ਼ੀਅਮ ਦਾ ਕੰਮ ਕੀ ਹੈ? ਉਹਨੇ ਸਾਡੇ ਹਾਰਟ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਸੋਲਵ ਕਰਨਾ ਹੀ ਕਰਨਾ।
ਠੀਕ ਹੈ।
ਦੂਸਰੇ ਨੰਬਰ ਤੇ ਹੁਣ ਆ ਗਿਆ ਬੀਪੀ ਲੋ। ਇਹ ਭੈਣਾਂ ਵਿੱਚ ਬਹੁਤ ਪ੍ਰੋਬਲਮ ਆਉਂਦੀ। ਹੁਣ ਜਦੋਂ ਬੀਪੀ ਲੋ ਹੋ ਜਾ, ਸਰੀਰ ਬਿਲਕੁਲ ਨਿਢਾਲ ਡਿੱਗ ਪੈਂਦਾ, ਐਨ ਕੰਮ ਕਰਨ ਨੂੰ ਜੀ ਨਹੀਂ ਕਰਦਾ।
ਜੀ। ਜੀ।
ਉਹਨਾਂ ਕੀ ਕਰਨਾ ਫਰੂਕੀ ਸਾਹਿਬ, ਇੱਕ ਚਮਚੇ ਦਾ ਚੌਥਾ ਹਿੱਸਾ ਲੈ ਕੇ ਤਾਜ਼ੇ ਪਾਣੀ 'ਚ, ਜਿੰਦਾ ਬੀਪੀ ਹਾਈ ਹੈ ਉਹਨੇ ਗਰਮ ਪਾਣੀ ਨਾਲ ਲੈਣਾ, ਜਿੰਦਾ ਬੀਪੀ ਲੋ ਆ ਉਹਨੇ ਤਾਜ਼ੇ ਪਾਣੀ 'ਚ, ਆ ਦੇਖੋ ਆਪਾਂ ਇੰਨਾ ਕੁ ਲਿਆ, ਇਹਨੂੰ ਘੋਲ ਕੇ
ਠੀਕ ਹੈ। ਠੀਕ ਹੈ।
ਦਿਨ 'ਚ 2 ਵਾਰ ਆਪਾਂ ਇਹਨੂੰ ਯੂਜ਼ ਕਰ ਸਕਦੇ।
ਲੋ ਬੀਪੀ ਵਾਲਾ?
ਬਿਲਕੁਲ ਲੋ ਬੀਪੀ ਵਾਲਾ ਦਿਨ 'ਚ 2 ਵਾਰ ਇਹਨੂੰ ਯੂਜ਼ ਕਰੇਗਾ ਤਾਂ ਉਹਦਾ ਬੀਪੀ ਕੰਟਰੋਲ ਹੋ ਜਾਏਗਾ।
ਜੀ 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 ਚਲੋ ਸਾਡੇ ਨਾਲ ਕਰਨ ਕਟਾਰੀਆ ਜੀ ਵੀ ਨੇ। ਕਟਾਰੀਆ ਸਾਹਿਬ, ਤੁਸੀਂ ਅੱਜ ਆਟੇ ਵਾਲਾ ਨੁਸਖਾ ਫਾਰਮੂਲਾ ਦੇਣਾ ਹੈ, ਕੀ ਕਰਨਾ ਆਟੇ ਦਾ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ haqeeqat TV Punjabi ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਔਰ ਧੰਨਵਾਦ ਸਾਰੇ ਸਰੋਤਿਆਂ ਦਾ, ਸਾਰੀਆਂ ਸੰਗਤਾਂ ਦਾ ਜੋ ਇੰਨਾ ਭਰਵਾਂ ਹੁੰਗਾਰਾ ਦੇ ਰਹੇ ਨੇ। ਔਰ ਉਮੀਦ ਕਰਦਾ ਵਾਂ ਕਿ ਜਿੰਨੇ ਵੀ ਨੁਸਖੇ, ਜਿੰਨੇ ਵੀ ਫਾਰਮੂਲੇ, ਜਿੰਨੇ ਵੀ ਟੋਟਕੇ ਅਸੀਂ ਲੈ ਕੇ ਆਉਂਦੇ ਆ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ। ਔਰ ਜਿਹੜਾ ਅੱਜ ਆਪਾਂ ਲੈ ਕੇ ਆਏ ਆ ਆਟੇ ਦੇ ਨਾਲ ਨਮਕ ਦਾ ਕੰਬੀਨੇਸ਼ਨ।
ਆਟੇ ਦੇ ਨਾਲ ਨਮਕ?
ਬਿਲਕੁਲ ਜੀ। ਜੇ ਮੈਂ ਗੱਲ ਕਰਾਂ ਆਪਣੇ ਪੁਰਾਣੇ ਸਮੇਂ ਦੀ, ਪੁਰਾਣੇ ਸਮੇਂ ਦੇ ਵਿੱਚ ਜਦੋਂ ਵੀ ਆਟਾ ਗੁੰਨਿਆ ਜਾਂਦਾ ਸੀਗਾ ਤਾਂ ਇਹਦੇ ਵਿੱਚ ਨਮਕ ਜਾਂ ਮਿੱਠਾ ਸੋਡਾ ਇਹ ਐਡ ਕੀਤਾ ਜਾਂਦਾ ਸੀਗਾ। ਔਰ ਇਹ ਗੱਲ ਉੱਥੇ ਹੀ ਆ ਵੀ ਇਹ ਕੋਈ ਨਵੀਂ ਕਾਢ ਨਹੀਂ ਗੀ ਵੀ ਜੇ ਕੋਈ ਕਹੀਏ ਵੀ ਨਵੀਂ ਕਾਢ ਆ, ਇਹ ਪੁਰਾਣੀ ਚੀਜ਼ ਆ। ਸਾਡਾ ਫਰਜ਼ ਵਾ ਇਸ ਚੀਜ਼ ਨੂੰ ਯਾਦ ਕਰਾਉਣਾ ਵੀ ਜਿਹੜੇ ਲੋਕ ਅੱਜ, ਕਿਉਂਕਿ ਅਸੀਂ ਹਰ ਵਾਰ ਕਹਿੰਦੇ ਆ ਵੀ ਸਾਡਾ ਮਕਸਦ ਆ ਕੁਦਰਤ ਨਾਲ ਜੋੜਨਾ, ਔਰ ਅੱਜ ਲੋਕ ਉਸ ਚੀਜ਼ ਨੂੰ ਭੁੱਲ ਚੁੱਕੇ ਨੇ। ਔਰ ਸਾਡਾ ਮਕਸਦ ਵਾ ਜਿਹੜੀਆਂ ਚੀਜ਼ਾਂ ਤੁਸੀਂ ਭੁੱਲ ਚੁੱਕੇ ਹੋ ਉਹਨੂੰ ਯਾਦ ਕਰਾਉਣਾ। ਔਰ ਨਮਕ ਦੇ ਆਟੇ ਦੇ ਨਾਲ ਅਗਰ ਤੁਸੀਂ ਨਮਕ ਪਾਉਂਦੇ ਹੋ ਗੁੰਨਣ ਲੱਗਿਆ ਤਾਂ ਜਿੰਨੀਆਂ ਵੀ ਪੇਟ ਦੀਆਂ ਸਮੱਸਿਆਵਾਂ ਨੇ ਡਾਈਜੈਸ਼ਨ ਨੂੰ ਲੈ ਕੇ, ਜਿੰਨੀਆਂ ਵੀ ਸਮੱਸਿਆਵਾਂ ਨੇ ਲੀਵਰ ਫੈਟੀ ਦੀਆਂ, ਜਿਨ੍ਹਾਂ ਨੂੰ ਖੱਟੇ ਡਕਾਰ ਆ ਰਹੇ ਨੇ, ਜਿਨ੍ਹਾਂ ਨੂੰ ਕਨਸਟੀਪੇਸ਼ਨ ਦੀ ਸਮੱਸਿਆ ਵਾ, ਉਹ ਪਹਿਲੇ 4 ਤੋਂ 5 ਦਿਨਾਂ ਦੇ ਵਿੱਚ ਤੁਹਾਡੀ ਰਿਕਵਰ ਹੋ ਜਾਏਗੀ।
ਮਤਲਬ ਕੀ ਕਰਨਾ ਕੀ ਹੈ ਜੀ?
ਮੈਂ ਦੱਸਾਂਗਾ ਬਿਲਕੁਲ। ਔਰ ਇੱਕ ਸਮੱਸਿਆ ਬੜੀ ਆ ਰਹੀ ਹੈ ਅੱਜ ਲੋਕਾਂ ਦੇ ਵਿੱਚ, ਰਾਤ ਨੂੰ ਨੀਂਦ ਨਹੀਂ ਆ ਰਹੀ, ਡਿਪਰੈਸ਼ਨ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਵਾ, ਐਂਜ਼ਾਈਟੀ ਆ ਜਿਹੜੀ ਬੜੇ ਵੱਡੇ ਲੈਵਲ ਤੇ ਚੱਲ ਰਹੀ ਆ, ਸਟ੍ਰੈਸ ਵਾ, ਕਿਉਂਕਿ ਬੰਦੇ ਨੂੰ ਆਪਦੇ ਆਪ ਨਾਲ ਗੱਲ ਕਰਨਾ ਵੀ ਨਹੀਂ ਚੰਗਾ ਲੱਗਦਾ, ਕਿਸੇ ਨਾਲ ਗੱਲ ਕਰਨਾ ਵੀ ਨਹੀਂ ਚੰਗਾ ਲੱਗਦਾ, ਆਪਦੇ ਆਪ 'ਚ ਬੈਠਿਆ ਉਹਨੂੰ ਇੱਕ ਡਰ ਫੀਲ ਹੁੰਦਾ ਵਾ, ਜਿਹੜੀ ਸਮੱਸਿਆ ਡਿਪਰੈਸ਼ਨ ਦੀ ਆ ਰਹੀ। ਔਰ ਇਹ ਜਿਹੜਾ ਨਮਕ ਜਦੋਂ ਤੁਸੀਂ ਆਟੇ 'ਚ ਘੋਲੋਗੇ ਤਾਂ ਇਹ ਤੁਹਾਡੇ ਡਿਪਰੈਸ਼ਨ ਨੂੰ ਵੀ ਠੀਕ ਕਰੇਗਾ। ਔਰ ਡਿਪਰੈਸ਼ਨ ਨੂੰ ਕਿਵੇਂ ਠੀਕ ਕਰੇਗਾ? ਕਿਉਂਕਿ ਜਦੋਂ ਤੱਕ ਤੁਹਾਡਾ ਪੇਟ ਨਹੀਂ ਸਹੀ ਹੋਏਗਾ ਉਦੋਂ ਤੱਕ ਤੁਹਾਡਾ ਬ੍ਰੇਨ ਨਹੀਂ ਸਹੀ ਹੋਏਗਾ, ਕਿਉਂਕਿ ਪੇਟ ਦਾ ਤੇ ਬ੍ਰੇਨ ਦਾ ਆਪਸ 'ਚ ਕਨੈਕਸ਼ਨ ਵਾ। ਕਿਵੇਂ ਆ? ਕਿਉਂਕਿ ਜੇ ਮੈਂ ਗੱਲ ਕਰਾਂ, ਜਦੋਂ ਤੁਹਾਡਾ ਪੇਟ ਖਰਾਬ ਹੋਏਗਾ ਉਦੋਂ ਤੁਹਾਡਾ ਦਿਮਾਗ ਕੰਮ ਨਹੀਂ ਕਰੇਗਾ, ਔਰ ਜਦੋਂ ਤੁਹਾਡਾ ਦਿਮਾਗ ਖਰਾਬ ਹੋਏਗਾ ਉਦੋਂ ਤੁਹਾਨੂੰ ਭੁੱਖ ਨਹੀਂ ਲੱਗਣੀ, ਯਾਨੀ ਕਿ ਤੁਹਾਡਾ ਪੇਟ ਆ ਜਿਹੜਾ ਸਰੀਰ ਦਾ ਪੇਟ ਦਾ ਸਿਸਟਮ ਆ ਉਹ ਕੰਮ ਨਹੀਂ ਕਰੇਗਾ, ਔਰ ਇਹ ਦੋਨਾਂ ਨੂੰ ਬੈਲੈਂਸ ਕਰੇਗਾ। ਔਰ ਅੱਜ ਜਿਹੜਾ ਆਪਾਂ ਨੁਸਖਾ ਲੈ ਕੇ ਆਏ ਆ, ਜਦੋਂ ਆਪਾਂ ਆਟਾ ਗੁੰਨਣਾ ਵਾ ਤੇ ਉਹਦੇ ਵਿੱਚ ਹੀ ਇਹਨੂੰ ਆਪਾਂ ਇਸਤੇਮਾਲ ਕਰਨਾ ਵਾ। ਔਰ ਕੋਈ ਜ਼ਿਆਦਾ ਔਖਾ ਕੰਮ ਨਹੀਂਗਾ, ਸਿੰਪਲ ਜਿਹਾ ਕੰਮ ਆ, ਇੱਕ ਚੁਟਕੀ। ਔਰ ਇੱਕ ਕਹਾਵਤ ਵੀ ਹੈਗੀ ਆ ਕਿ ਇੱਕ ਚੁਟਕੀ ਸੰਦੂਰ ਕੀ ਕੀਮਤ ਤੁਮ ਕਿਆ ਜਾਣੋ ਰਾਜਾ ਬਾਬੂ। ਉਹੀ ਗੱਲ, ਇੱਕ ਚੁਟਕੀ ਨਮਕ ਜੇ ਤੁਸੀਂ ਇਹਦੇ ਵਿੱਚ ਐਡ ਕਰਦੇ ਹੋ ਤਾਂ ਇੱਕ ਚੁਟਕੀ ਨਮਕ ਦੀ ਕੀਮਤ ਤੁਸੀਂ ਕੀ ਜਾਣਦੇ ਹੋ? ਜਿਹੜੇ ਨੈਚੁਰਲ health ਸਾਇੰਸ ਨੂੰ ਫੋਲੋ ਕਰਦੇ ਨੇ ਇਹ ਸਿਰਫ ਉਹੀ ਜਾਣਦੇ ਆ ਵੀ ਇੱਕ ਚੁਟਕੀ ਨਮਕ ਆਟੇ ਵਿੱਚ ਪਾਉਣ ਦੇ ਨਾਲ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆ ਸਕਦਾ ਵਾ। ਇੱਕ ਚੁਟਕੀ ਨਮਕ ਆਟੇ ਦੇ ਵਿੱਚ ਪਾਉਣ ਦੇ ਨਾਲ ਸਰੀਰ ਦਾ ਜਿਹੜਾ ਪੇਟ ਵਾ, ਜਿਹਦਾ 37 ਡਿਗਰੀ ਟੈਂਪਰੇਚਰ ਵਾ, ਇਹ 37 ਡਿਗਰੀ ਟੈਂਪਰੇਚਰ ਕੱਲਾ ਨਮਕ ਬੈਲੈਂਸ ਕਰ ਸਕਦਾ ਤੁਹਾਡੇ ਪੇਟ ਦਾ, ਜੇ ਤੁਸੀਂ ਇਹਨੂੰ ਇੱਕ ਚੁਟਕੀ ਦੇ ਵਿੱਚ ਐਡ ਕਰਦੇ ਹੋ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਕਰਨ ਸਾਹਿਬ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਨਮਕ ਹੈਗਾ ਜਾਂ ਨਮਕ ਵਾਲਾ ਪਾਣੀ ਹੈਗਾ, ਅਗਰ ਕਿਸੇ ਨੂੰ ਥਾਇਰਾਇਡ ਹੋਇਆ ਹੋਇਆ ਹੈ, ਅਗਰ ਕਿਸੇ ਦੇ ਗੈਸ ਬਣਦਾ, ਅਗਰ ਕਿਸੇ ਨੂੰ ਕਬਜ਼ ਹੈਗੀ ਹੈ ਪੁਰਾਣੀ, ਉਹਦਾ ਵੀ ਤੋੜ ਕੁਦਰਤ ਨੇ ਇਹਦੇ ਵਿੱਚ ਰੱਖਿਆ।
ਬਿਲਕੁਲ ਜੀ ਬਿਲਕੁਲ। ਅੱਜ ਬਹੁਤ ਜ਼ਿਆਦਾ ਪਰਿਵਾਰ ਜਿਨ੍ਹਾਂ ਦੇ ਐਸਿਡ ਬਣ ਰਹੇ ਆ। ਦੇਖੋ, ਜਦੋਂ ਅਸੀਂ ਭੋਜਨ ਕਿਉਂ ਐਸਿਡ ਕਿਉਂ ਬਣ ਰਿਹਾ? ਅਸੀਂ ਭੋਜਨ ਨੂੰ ਟਾਈਮ ਨਹੀਂ ਦੇ ਰਹੇ। ਅਸੀਂ ਇੱਕ ਰੋਟੀ ਦੀਆਂ ਚਾਰ ਚਾਰ ਬੁਰਕੀਆਂ ਬਣਾ ਰਹੇ ਹਾਂ। ਜੇ ਚਾਰ ਬੁਰਕੀਆਂ ਬਣਾਵਾਂਗੇ ਤੇ ਭੋਜਨ ਉਹ ਗਲੂਗਾ ਨਹੀਂ ਪ੍ਰੋਪਰ, ਉਹ ਸੜੇਗਾ। ਹੁਣ ਜਦੋਂ ਅਸੀਂ ਇਹਨੂੰ ਇੱਕ ਚੁਟਕੀ ਲੈਂਦੇ ਆ ਤਾਂ ਇਹ ਜਿਹੜੇ ਲੀਵਰ ਨੂੰ ਐਕਸਟਰਾ ਐਸਿਡ ਬਣਾਉਣਾ ਪੈ ਰਿਹਾ ਜਾਂ ਜ਼ਿਆਦਾ ਬਣਾਉਣਾ ਪੈ ਰਿਹਾ, ਉਹ ਨਹੀਂ ਬਣਾਉਣਾ ਪਏਗਾ, ਉਹ ਬੈਲੈਂਸ ਕਰੇਗਾ।
ਜੀ ਜੀ,
ਹਾਂ, ਜਿਨ੍ਹਾਂ ਨੂੰ ਹੁਣ ਐਸਿਡ ਬਹੁਤ ਜ਼ਿਆਦਾ ਬਣ ਰਿਹਾ ਭੋਜਨ ਗਲਤ ਖਾਣ ਦੇ ਨਾਲ, ਉਹ ਸਵੇਰ ਖਾਲੀ ਪੇਟ ਇੱਕ ਚੁਟਕੀ ਜੀਭ ਤੇ ਗਰਮ ਪਾਣੀ ਦੇ ਨਾਲ ਲੈਣ ਦੇ ਨਾਲ ਉਹਨਾਂ ਦਾ ਪੀਐਚ ਲੈਵਲ ਬੈਲੈਂਸ ਹੋ ਜਾਂਦਾ ਔਰ ਉਹਨਾਂ ਦਾ ਐਸਿਡਿਕ ਲੈਵਲ ਕੰਟਰੋਲ ਹੋ ਜਾਂਦਾ, ਜਿਹੜਾ ਅਲਕਲਾਈਨ ਲੈਵਲ ਉਹ ਬੈਲੈਂਸ ਹੋ ਜਾਂਦਾ। ਦੂਸਰੀ ਚੀਜ਼, ਅੱਜ ਥਾਇਰਾਇਡ ਕਹਿੰਦੇ ਸਾਰੀ ਉਮਰ ਹੀ ਗੋਲੀ ਖਾਣੀ ਪੈਣੀ ਹੈ ਜੀ। ਹਾਰਮੋਨ ਜੋ ਥਾਇਰਾਇਡ ਡਿਸਟਰਬ ਆ, ਸੁਭਾਅ ਚਿੜਚਿੜਾਪਨ, ਭੈਣਾਂ ਵਿੱਚ ਗੁੱਸਾ, ਮੈਂਸਿਸ ਡਿਸਆਰਡਰ, ਇਹ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਥਾਇਰਾਇਡ ਦੇ ਵਿੱਚ ਸਵੇਰ ਨਹਾਉਣ ਲੱਗਿਆਂ 15 ਤੋਂ 20 ਲੀਟਰ ਦੀ ਬਾਲਟੀ ਆਪਾਂ ਭਰੀ, ਉਹਦੇ 'ਚ ਇੱਕ ਚਮਚਾ ਨਮਕ ਪਾਉਣਾ ਆਪਾਂ ਨਹਾਉਣ ਟਾਈਮ, ਸਿਰ 'ਚ ਪਾਣੀ ਨਹੀਂ ਪਾਉਣਾ। ਇੱਕ ਚਮਚਾ ਨਮਕ ਪਾਉਣ ਦੇ ਨਾਲ, ਡੇਲੀ ਨਹਾਉਣ ਦੇ ਨਾਲ ਸਾਡਾ ਥਾਇਰਾਇਡ ਬੈਲੈਂਸ ਵੀ ਹੋ ਸਕਦਾ।
ਕੀ ਬਾਤ ਹੈ, ਕੀ ਬਾਤ।
ਠੀਕ ਹੈ ਜੀ, ਉਹਦੇ ਨਾਲ ਵੀ ਅੱਛਾ ਰਿਜ਼ਲਟ ਆਪਾਂ ਨੂੰ ਮਿਲ ਸਕਦਾ ਹੈ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇਦਾਂ ਦੇ ਨੁਸਖੇ, ਇਦਾਂ ਦੇ ਫਾਰਮੂਲੇ ਤੁਸੀਂ ਇੱਥੇ ਆਮ ਲੋਕਾਂ ਨੂੰ, ਆਪਣੇ ਮਰੀਜ਼ਾਂ ਨੂੰ ਦਿੰਦੇ ਵੀ ਹੋ?
ਬਿਲਕੁਲ ਜੀ, ਪ੍ਰੈਕਟੀਕਲ ਤੁਹਾਨੂੰ ਸਾਹਮਣੇ ਆਪਾਂ ਮਿਲਾਉਣੇ ਵੀ ਆ, ਜਿਨ੍ਹਾਂ ਨੇ ਵਰਤੇ ਆ, ਰਿਜ਼ਲਟ ਲਏ ਆ, ਅਲੱਗ-ਅਲੱਗ ਉਹਨਾਂ ਚੀਜ਼ਾਂ ਨੂੰ ਆਪਾਂ ਯੂਜ਼ ਕਰ ਰਹੇ ਆ ਔਰ ਉਹ ਖੁਦ ਗਵਾਹੀ ਦੇਣਗੇ ਅਲੱਗ-ਅਲੱਗ ਆਪਣੇ ਜਿਨ੍ਹਾਂ ਨੇ ਆਪਣੀਆਂ ਚੀਜ਼ਾਂ ਨੂੰ ਵਰਤਿਆ ਹੋਇਆ ਹੈ।
ਜੀ ਜੀ
ਠੀਕ ਹੈ ਜੀ, ਹਾਂਜੀ।
ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ, ਇਹ ਫਾਰਮੂਲਾ ਹੈ, ਚਾਹੇ ਆਟੇ ਵਾਲਾ ਹੋਵੇ ਜਾਂ ਫਿਰ ਪਾਣੀ ਵਾਲਾ ਹੋਵੇ, ਕਿੰਨੇ ਦਿਨਾਂ 'ਚ ਅਸਰ ਸ਼ੁਰੂ ਕਰ ਦਿੰਦਾ ਜੀ?
ਦੇਖੋ, ਤਿੰਨ ਤਰ੍ਹਾਂ ਦੀ ਸਮੱਸਿਆ ਹਰ ਵਾਰ ਬੋਲਦੇ ਆ, ਅਕਿਊਟ, ਸਬਕਿਊਟ ਤੇ ਕ੍ਰੋਨਿਕਲ। ਜਿਹੜੇ ਅਕਿਊਟ ਸਬਕਿਊਟ ਆ ਉਹ ਤਾਂ ਇਹਨਾਂ ਦੇ ਨਾਲ ਬਹੁਤ ਛੇਤੀ ਬਦਲਾਵ, ਤੇ ਜਿਹੜੇ ਫਿਰ ਕ੍ਰੋਨਿਕਲ ਆ ਜਾਂਦੇ ਆ ਫਰੂਕੀ ਸਾਹਿਬ, ਫਿਰ ਉਹਨਾਂ ਨੂੰ ਅਲੱਗ ਤੋਂ, ਉਹਨਾਂ ਵਿੱਚ ਵੀ ਲੋਕ ਠੀਕ ਹੁੰਦੇ ਆ, ਪਰ ਵਿੱਚੋਂ ਕੁਝ ਪਰਿਵਾਰ ਇਸ ਤਰ੍ਹਾਂ ਦੇ ਹੋ ਜਾਂਦੇ, ਕਹਿੰਦੇ ਵੀ ਡਾਕਟਰ ਸਾਹਿਬ ਮੈਂ ਤਾਂ ਇੰਨੇ ਦਿਨਾਂ ਤੋਂ ਲੈ ਰਿਹਾ ਪਰ ਮੈਨੂੰ ਰਿਜ਼ਲਟ ਨਹੀਂ ਆਇਆ। ਫਿਰ ਉਹਨਾਂ ਲਈ ਫਰੂਕੀ ਸਾਹਿਬ ਬ੍ਰਹਮਾਸਤਰ ਤਿਆਰ ਆ।
ਇਹ ਕੀ ਹੈ ਜੀ?
ਇਹ ਉਹੀ ਮਿਨਰਲ ਜਿਹੜੇ ਸਾਨੂੰ ਚਾਹੀਦੇ ਆ, ਪਲਾਂਟਸ ਬੇਸ ਮੈਡੀਸਨ ਜਿਹੜੀ ਆਪਾਂ ਬ੍ਰਹਮਾਸਤਰ ਰੂਪ ਚ ਤਿਆਰ ਕਰਕੇ ਅਕੋਰਡਿੰਗ ਟੂ ਡਿਸੀਜ਼ ਪੇਸ਼ੈਂਟ ਨੂੰ ਤਿਆਰ ਕਰਕੇ ਦਿੰਦੇ ਆ ਜੀ।
ਜੀ ਜੀ।
ਠੀਕ ਹੈ ਜੀ।
ਸਰ ਬਹੁਤ ਬਹੁਤ ਸ਼ੁਕਰੀਆ ਜੀ। ਕਰਨ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ Haqeeqat TV Punjabi ਦਾ।
ਜੀ ਜੀ ਜੀ। ਸੋ ਕੁਝ ਕੁ ਲੋਕ ਹੈਗੇ ਨੇ ਉੱਥੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਾਗੀ ਸਾਹਿਬ ਹੋਰਾਂ ਦਾ ਕਹਿਣਾ ਹੈ ਕਿ ਜਿਹੜੇ ਮਰੀਜ਼ ਹੈਗੇ ਨੇ ਉਹ ਇਸੇ ਨੁਸਖਿਆਂ ਨਾਲ, ਇਸੇ ਫਾਰਮੂਲਿਆਂ ਨਾਲ ਉਹ ਠੀਕ ਵੀ ਕਰਦੇ ਨੇ ਔਰ ਉੱਥੇ ਜਾ ਕੇ ਕਾਫੀ ਜਿਹੜੇ ਮਰੀਜ਼ਾਂ ਨੂੰ ਇੱਥੇ ਉਹ ਫਾਇਦਾ ਵੀ ਹੋਇਆ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਮਰੀਜ਼ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਥੋੜ੍ਹੀ ਅਸੀਂ ਗੱਲਬਾਤ ਵੀ ਕਰਾਵਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਦਿੱਕਤ ਆ, ਕੀ ਪਰੇਸ਼ਾਨੀ ਆ, ਉਹ ਇੱਥੇ ਲੈ ਕੇ ਆਏ ਸੀ ਤੇ ਹੁਣ ਉਹਨਾਂ ਨੂੰ ਕਿੰਨਾ ਕੁ ਫਰਕ ਜਿਹੜਾ ਇੱਥੇ ਆ ਕੇ ਉਹ ਪਿਆ। ਮਾਤਾ ਜੀ ਨੇ ਇੱਕ ਸਾਡੇ ਨਾਲ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੱਤਿਆ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ ਇੱਥੇ?
ਪਤਾ ਨਹੀਂ ਮੈਨੂੰ ਸਮਝ ਨਹੀਂ ਸੀ ਲੱਗਦੀ ਕੀ ਹੋ ਰਿਹਾ ਮੈਨੂੰ।
ਅੱਛਾ, ਮਤਲਬ ਤੁਹਾਨੂੰ ਇਹੀ ਨਹੀਂ ਪਤਾ ਲੱਗਦਾ ਸੀ?
ਹੂੰ।
ਅੱਛਾ, ਕੀ ਹੁੰਦਾ ਕੀ ਸੀ ਫਿਰ ਉਸ ਵੇਲੇ?
ਪਤਾ ਨਹੀਂ, ਮੈਂ ਕਹਿ ਦਿੰਦੀ ਸੀ ਮੇਰਾ ਦਿਲ ਜਿਹਾ ਘਟਦਾ, ਮੇਰਾ ਦਿਲ ਜਿਹਾ ਘਟਦਾ ਵਾ।
ਅੱਛਾ ਜੀ, ਤੇ ਫਿਰ ਕੀ ਹੁੰਦਾ ਸੀ?
ਹੂੰ। ਫਿਰ ਮੈਨੂੰ ਲੈ ਆਏ ਇਹਨਾਂ ਕੋਲੇ।
ਅੱਛਾ, ਕਦੋਂ ਤੋਂ ਪ੍ਰੋਬਲਮ ਹੈ?
ਆਹੀ ਹਫ਼ਤਾ ਕੀ ਹੋਇਆ ਮੈਨੂੰ ਤਾਂ।
ਅੱਛਾ,
ਹਫ਼ਤੇ 'ਚ ਹੀ ਮੈਨੂੰ ਥੋੜ੍ਹਾ ਜਿਹਾ ਕਲੀਅਰ ਲੱਗ ਰਿਹਾ ਆਪਣੇ ਆਪ ਨੂੰ ਨਾ।
ਨਹੀਂ, ਜਦੋਂ ਪ੍ਰੋਬਲਮ ਇਹ ਤੁਹਾਨੂੰ ਹੁਣ ਹੋਈ ਸੀ ਜਾਂ ਪੁਰਾਣੀ ਪ੍ਰੋਬਲਮ ਹੈ ਜਿਹੜਾ ਦਿਲ ਨਹੀਂ ਲੱਗਦਾ, ਮਨ ਘਟੀ ਜਿਹਾ ਜਾਂਦਾ ਹੈ?
ਉਹ ਪਹਿਲਾਂ ਮੈਂ ਨਾ ਹੋਰ ਖਾਂਦੀ ਸੀ ਦਵਾਈ ਕੋਈ, ਫਿਰ ਮੈਂ
ਅੱਛਾ, ਪ੍ਰੋਬਲਮ ਕਿੰਨੇ ਟਾਈਮ ਹੋ ਗਿਆ, ਕਿੰਨੇ ਟਾਈਮ ਦੀ ਸੀ ਪ੍ਰੋਬਲਮ?
2-2.5 ਸਾਲ ਦੀ ਸੀਗੀ।
2-2.5 ਸਾਲ ਦੀ ਪ੍ਰੋਬਲਮ ਹੋਈ ਸੀ। ਕੀ ਹੁੰਦਾ ਸੀ ਸ਼ੁਰੂਆਤ ਚ, ਕੀ ਹੋਣ ਲੱਗਿਆ ਸੀ ਤੁਹਾਨੂੰ?
ਦੋ ਤਿੰਨ ਵਾਰੀ ਅਟੈਕ ਜਿਹੇ ਹੋ ਗਏ ਸੀਗੇ। ਬੱਚਿਆਂ ਨੂੰ ਜ਼ਿਆਦਾ ਪਤਾ, ਮੈਨੂੰ ਤਾਂ ਇੰਨਾ ਪਤਾ ਵੀ ਨਹੀਂ ਹੁੰਦਾ ਸੀਗਾ ਕੀ ਪ੍ਰੋਬਲਮ ਆ।
ਅੱਛਾ, ਮਤਲਬ ਜਦੋਂ ਤੁਹਾਨੂੰ ਉਹ ਅਟੈਕ ਜਾਂ ਦੌਰਾ ਹੁੰਦਾ ਸੀ, ਪੈਂਦਾ ਸੀ, ਤਾਂ ਤੁਸੀਂ ਪਤਾ ਨਹੀਂ ਲੱਗਦਾ ਸੀ ਵੀ ਤੁਹਾਨੂੰ ਹੁੰਦਾ ਕੀ ਹੈ।
ਹਾਂ।
ਇੱਥੇ ਕੌਣ, ਕੋਈ ਨਾਲ ਆਇਆ ਤੁਹਾਡੇ?
ਬੇਟੀ ਹੈ।
ਅੱਛਾ, ਚਲੋ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਅਨੁਦੀਪ।
ਅੱਛਾ ਅਨੂ ਜੀ, ਕੀ ਹੁੰਦਾ ਸੀ ਮਾਤਾ ਨੂੰ?
ਇਹ ਨਾ ਐਕਚੁਅਲੀ ਇਹਨਾਂ ਨੂੰ ਕਰੋਨਾ ਕਾਲ ਦੇ ਵਿੱਚ ਥੋੜਾ ਡਿਪਰੈਸ਼ਨ ਦੀ ਪ੍ਰੋਬਲਮ ਹੋ ਗਈ ਸੀ।
ਅੱਛਾ।
ਉਸ ਤੋਂ ਬਾਅਦ ਉਹ ਤੇ ਠੀਕ ਹੋ ਗਈ ਚਲੋ ਮੈਡੀਸਨਸ ਨਾਲ, ਲੇਕਿਨ ਉਸ ਤੋਂ ਬਾਅਦ ਇਹਨਾਂ ਨੂੰ ਨਾ ਜਿੱਦਾਂ ਅਚਾਨਕ ਕੀ ਹੁੰਦਾ ਕਿ ਬੀਪੀ ਹਾਈ ਹੋ ਜਾਂਦਾ ਔਰ ਮਤਲਬ ਕੌਨਸ਼ੀਅਸ ਨਹੀਂ ਰਹਿੰਦੇ ਇਹ ਬਿਲਕੁਲ, ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕੀ ਹੋ ਰਿਹਾ।
ਹੂੰ ਹੂੰ।
ਉਹ ਇੱਕ ਰਾਤ ਇੱਦਾਂ ਪੂਰੀ ਵੋਮਿਟ ਆਣੀ ਆ ਤੇ ਪੂਰੀ ਰਾਤ ਇੱਦਾਂ ਹੀ ਨਿਕਲਦੀ ਸੀ। ਇਹ ਪਰਸੋਂ ਦੀ ਗੱਲ ਹੈ, ਮੈਂ ਹਲੇ 5 ਕੁ ਦਿਨ ਹੀ ਹੋਏ ਆ।
ਅੱਛਾ।
ਐਕਚੁਅਲੀ ਮੈਂ ਤੁਹਾਡੇ ਟੀਵੀ ਦੇ ਥਰੂ ਹੀ ਡਾਕਟਰ ਸਾਹਿਬ ਨੂੰ ਮਿਲੀ ਆ। ਮੈਨੂੰ ਖੁਦ ਵੀ ਪ੍ਰੋਬਲਮ ਸੀ ਬਹੁਤ ਤੇ ਮੈਨੂੰ ਫਰਕ ਪਿਆ, ਫਿਰ ਮੈਂ ਸੋਚਿਆ ਕਿ ਮੰਮਾ ਨੂੰ ਵੀ ਦਿਖਾਨੀ ਆ।
ਜੀ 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 ਜੀ। ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਸਰ ਪ੍ਰੋਬਲਮ ਸੀ ਕਿ ਮੈਨੂੰ ਨਾ ਚੱਕਰ ਆਉਂਦੇ ਸੀ। ਮੈਂ ਥੋੜ੍ਹੀ ਜਿਹੀ ਵੀ ਜਿੱਦਾਂ ਟੈਨਸ਼ਨ ਹੋ ਗਈ ਨਾ, ਮੈਂ ਉਹਨੂੰ ਟੈਕਲ ਨਹੀਂ ਸੀ ਕਰ ਪਾਉਂਦੀ ਤੇ ਮੈਨੂੰ ਸਮਝ ਨਹੀਂ ਸੀ ਆਉਂਦਾ, ਮੈਂ ਸਭ ਘੁੰਮਣ ਲੱਗ ਜਾਂਦਾ ਸੀ।
ਹੂੰ ਹੂੰ ਹੂੰ।
ਬੜੇ ਸਾਲਾਂ ਦੀ ਪ੍ਰੋਬਲਮ ਸੀ ਔਰ ਮੈਂ ਬਹੁਤ ਜਗ੍ਹਾ ਤੋਂ ਦਵਾਈ ਖਾਧੀ ਹੈ, ਬਟ ਮੈਨੂੰ ਫਰਕ ਨਹੀਂ ਸੀ ਪੈ ਰਿਹਾ ਔਰ ਮੈਨੂੰ ਗੁੱਸਾ ਬਹੁਤ ਨਹੀਂ ਰਹੀਆਂ ਸੀਗੀਆਂ, ਸਾਰੇ ਪਰੇਸ਼ਾਨ ਸੀਗੇ, ਹੈ ਨਾ।
ਅੱਛਾ, ਮਤਲਬ ਘਮੇਰੀਆਂ ਰੁਕ ਨਹੀਂ ਰਹੀਆਂ ਸੀ ਤੁਹਾਡੀਆਂ? ਅੱਛਾ
ਔਰ ਮੈਨੂੰ ਗੁੱਸਾ ਬਹੁਤ ਆਉਂਦਾ ਸੀ, ਦੂਸਰੀ ਗੱਲ ਹੈ ਨਾ।
ਅੱਛਾ।
ਔਰ ਮੈਨੂੰ ਲੱਗਦਾ ਕਿ ਹਫ਼ਤਾ ਕੁ ਮੈਂ ਦਵਾਈ ਪੀਤੀ, ਮੈਂ ਕੂਲ ਹੋ ਗਈ, ਮੈਨੂੰ ਬਹੁਤ ਫਰਕ ਲੱਗਿਆ ਆਪਣੇ ਆਪ ਇੱਕ ਹਫ਼ਤੇ 'ਚ।
ਇੱਕ ਹਫ਼ਤੇ 'ਚ? ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਲਗਭਗ?
ਸੋ ਗੁੱਸੇ ਦੀ ਪ੍ਰੋਬਲਮ ਤਾਂ ਮੈਨੂੰ ਲੱਗਦਾ ਕਿ ਇਹ ਤਾਂ ਬਚਪਨ ਤੋਂ ਹੀ ਹੁੰਦਾ ਹੈ ਬੰਦੇ ਨੂੰ, ਹਨਾ, ਜਿਹਨੂੰ ਆਂਦਾ ਆਂਦਾ ਹੀ ਹੈ।
ਹੂੰ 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 ਹੂੰ
ਬਾਕੀ ਲੇਡੀਜ਼ ਨੂੰ ਹੋਰ ਪ੍ਰੋਬਲਮਸ ਹੁੰਦੀਆਂ, ਉਹਦੇ ਕਰਕੇ ਸਰਕਮਸਟੈਂਸਿਸ ਉੱਦਾਂ ਦੇ ਜਾਂ ਫਿਜ਼ੀਕ ਇੱਦਾਂ ਦੀ ਹੁੰਦੀ ਹੈ, ਉਹਦੇ ਕਰਕੇ ਸ਼ਾਇਦ।
ਹੂੰ
ਬਟ ਮੈਨੂੰ ਇੱਕ ਹਫ਼ਤੇ ਦੇ ਵਿੱਚ ਗੁੱਸੇ 'ਚ ਬਹੁਤ ਜ਼ਿਆਦਾ ਆਪਣੇ ਫਰਕ ਲੱਗਿਆ ਬਹੁਤ। ਮੈਨੂੰ ਹੁਣ ਜ਼ਿਆਦਾ ਨਹੀਂ ਫਰਕ ਪੈਂਦਾ ਮੀਨਸ, ਹੈ ਨਾ, ਬੜਾ ਅੱਛਾ ਲੱਗ ਰਿਹਾ ਆਪਣੇ ਆਪ 'ਚ ਹੀ।
ਹੂੰ ਹੂੰ। ਤੇ ਜੀ ਜੀ ਜੀ, ਇਹ ਕੀ ਨੁਸਖਾ ਫਾਰਮੂਲਾ ਦਿੱਤਾ ਸੀ ਤੁਹਾਨੂੰ? ਨਮਕ ਦਿੱਤਾ ਸੀ ਕੁਝ?
ਮੈਨੂੰ ਨਹੀਂ ਸੀ ਨਮਕ ਦਿੱਤਾ, ਮੈਨੂੰ ਤਾਂ ਇਹਨਾਂ ਨੇ ਆਪਣੀ ਜਿਹੜੀ ਯੂਨੀਵਰਸਲ ਕਿੱਟ ਹੈ ਇਹਨਾਂ ਦੀ, ਮੈਂ ਉਹ ਲਈ ਹੈ।
ਹਾਂਜੀ
ਬਟ ਮਦਰ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੰਮਾ ਨੂੰ ਮੈਂ ਫਿਰ ਲੈ ਕੇ ਆਈ। ਹਜੇ ਸਿਰਫ ਮਤਲਬ ਇਹਨਾਂ ਨੂੰ ਕੀ ਮੈਂ ਦੱਸਿਆ, ਜਿੱਦਾਂ ਜਿਹੜਾ ਇਹਨਾਂ ਨੂੰ ਅਟੈਕ ਹੁੰਦਾ, ਉਹ ਅਟੈਕ ਇਹਨਾਂ ਨੂੰ ਕੱਲ ਸਵੇਰੇ ਦੁਬਾਰਾ ਹੋ ਰਿਹਾ ਸੀ ਜਿੱਦਾਂ ਨਾ, ਇਹ ਮੈਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਇਹਨਾਂ ਨੂੰ, ਜਿੱਦਾਂ ਜਾ ਰਹੇ ਸੀ ਉਹਦੇ ਵਿੱਚ ਨਾ।
ਹਾਂਜੀ ਹਾਂਜੀ।
ਤੇ ਮੈਂ ਡਾਕਟਰ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਡਾਕਟਰ ਸਾਹਿਬ ਮੈਂ ਕੀ ਕਰਾਂ? ਇਹਨਾਂ ਨੇ ਮੈਨੂੰ ਦੱਸਿਆ ਕਿ ਨਮਕ ਜਿਹੜਾ ਉਹ ਪਾਣੀ 'ਚ ਉਬਾਲੋ ਤੇ ਉਹ ਇਹਨਾਂ ਨੂੰ ਦਈ ਜਾਓ ਥੋੜ੍ਹੀ ਥੋੜ੍ਹੀ ਦੇਰ ਬਾਅਦ।
ਅੱਛਾ।
ਤੇ ਮੈਂ ਦੱਸ ਨਹੀਂ ਸਕਦੀ, ਮੇਰੇ ਆਂਸੂ ਆ ਗਏ। ਮੈਂ ਡਾਕਟਰ ਸਾਹਿਬ ਦਾ thanks ਕੀਤਾ ਜਦੋਂ ਕਿ ਮੈਂ ਦੇਖ ਨਹੀਂ, ਮਤਲਬ ਬੜਾ ਔਖਾ ਲੱਗਦਾ ਮੰਮਾ ਨੂੰ ਇਦਾਂ ਦੀ ਹਾਲਤ 'ਚ ਜਾਂਦੇ ਦੇਖਣਾ, ਔਰ ਉਹ ਨਹੀਂ ਗਏ ਤੇ ਮੈਂ ਦੱਸ ਨਹੀਂ ਸਕਦੀ।
ਹੂੰ ਹੂੰ
ਮੈਂ ਅੱਜ ਇੱਕ ਤਰ੍ਹਾਂ ਨਾਲ thanks ਹੀ ਕਰਨ ਆਈ ਸੀ ਡਾਕਟਰ ਸਾਹਿਬ ਦਾ, ਬਹੁਤ ਦਿਲੋਂ thanks ਹੈ ਜੀ।
ਹੂੰ ਹੂੰ।
ਮੈਂ
ਅੱਛਾ, ਤੇ ਚਲੋ ਠੀਕ ਹੈ, ਕੁਦਰਤ ਦੇ ਨਾਲ ਜਦੋਂ ਅਸੀਂ ਜੁੜਦੇ ਹਾਂ ਤਾਂ ਕੁਦਰਤ ਕੁਛ ਨਾ ਕੁਛ ਤੋਹਫਾ ਸਾਨੂੰ ਜ਼ਰੂਰ ਦਿੰਦਾ ਹੈ।
ਹਾਂਜੀ।
ਕਿੰਨੇ ਟਾਈਮ ਤੋਂ, ਥੋੜ੍ਹੀ ਜਿਹੀ ਸਾਨੂੰ ਦੱਸੋ ਤਾਂ ਕਿ ਦਰਸ਼ਕ ਸਮਝ ਸਕਣ ਕਿ ਮਾਤਾ ਨੂੰ ਹੁੰਦਾ ਕੀ ਸੀ ਜਦੋਂ ਇਹਨਾਂ ਨੂੰ ਦੌਰਾ ਪੈਂਦਾ ਸੀ।
ਦੇਖੋ, ਪਹਿਲਾਂ ਤਾਂ ਇਹ ਕਹਿੰਦੇ ਆ ਕਿ ਮੈਨੂੰ ਕੁਝ ਹੋ ਰਿਹਾ, ਮਤਲਬ ਇੱਥੋਂ ਇੰਡੀਕੇਸ਼ਨ ਆਂਦਾ ਹੈ ਕਿ ਕੁਝ ਹੋ ਰਿਹਾ ਹੈ, ਮਤਲਬ ਹੈ ਨਾ ਇਹਨਾਂ ਨੂੰ।
ਹਾਂ, ਠੀਕ ਹੈ, ਜਿਵੇਂ ਜਿਵੇਂ ਹੁਣ ਕਿਹਾ
ਜਿੱਦਾਂ ਕੱਲ ਇਹਨਾਂ ਨੇ ਕਿਹਾ ਕਿ ਮੈਨੂੰ ਨਾ ਦਿਖ ਨਹੀਂ ਰਿਹਾ, ਮਤਲਬ ਦੂਰ ਦੀ ਚੀਜ਼ ਇਹਨਾਂ ਨੂੰ ਦਿਖ ਨਹੀਂ ਰਹੀ। ਪਤਾ ਨਹੀਂ ਹੁਣ ਇਹ ਕਿਸੇ ਡਾਕਟਰ ਨੂੰ ਸਮਝ ਹੀ ਨਹੀਂ ਆਈ ਇਹ ਪ੍ਰੋਬਲਮ ਕੀ ਹੈ। ਇਹਨਾਂ ਦੀ ECGs ਵੀ ਹੋਈਆਂ, ਇਹਨਾਂ ਦੀਆਂ CT scan ਵੀ ਹੋਇਆ ਆ, ਬਟ ਕੁਝ ਕਲੀਅਰ ਨਹੀਂ ਹੋ ਰਿਹਾ ਕਿ ਹੈ ਕੀ ਸੀ।
ਠੀਕ ਹੈ।
ਬਟ ਸਮਝੇ ਬਿਨਾਂ ਵੀ ਮਤਲਬ ਉਹਨਾਂ ਇਲਾਜ ਕੁਦਰਤੀ ਤਰੀਕੇ ਨਾਲ ਹੋ ਸਕਦਾ। ਬੜੀ ਅੱਛੀ ਲੱਗੀ ਹੈ ਮੈਨੂੰ ਗੱਲ, ਇੱਥੇ ਆ ਕੇ ਮੈਨੂੰ ਪਤਾ ਚੱਲਿਆ ਕਿ ਜ਼ਰੂਰੀ ਨਹੀਂ ਉਹਨੂੰ ਸਮਝਣਾ, ਇੱਕ ਪ੍ਰੋਬਲਮਸ ਐਦਾਂ ਦੀਆਂ ਵੀ ਹੁੰਦੀਆਂ ਨੇ ਕਿ ਉਹ ਤੁਸੀਂ ਨੈਚੁਰਲੀ ਵੈਸੇ ਵੀ ਠੀਕ ਕਰ ਸਕਦੇ
ਹੂੰ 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 ਹੂੰ। ਓਕੇ, ਬਿਲਕੁਲ ਠੀਕ ਹੈ। ਮਤਲਬ ਇਸ ਤਰ੍ਹਾਂ ਦੀ ਪ੍ਰੋਬਲਮ ਸੀ ਸਾਡੀ ਮਾਤਾ ਜੀ ਨੂੰ ਕਿ ਉਹ ਕਿਸੇ ਰਿਪੋਰਟਾਂ 'ਚ, ਕਿਸੇ ਸਕੈਨਾਂ 'ਚ।
ਕਿ ਨਹੀਂ ਸਮਝ ਆ। ਨਾ ਨਾ ਨਾ, ਤੁਸੀਂ ਮੈਂ ਰਿਪੋਰਟਸ ਦੀ ਲਿਆ ਕੇ ਦਿਖਾਵਾਂ ਨਾ, ਸਾਰੀਆਂ ਨਾਰਮਲ ਹੈ ਮੰਮਾ ਦੀਆਂ, ਕੋਈ ਪ੍ਰੋਬਲਮ ਹੀ ਨਹੀਂ ਹੈ ਮੰਮੀ ਨੂੰ, ਕੋਈ ਪ੍ਰੋਬਲਮ ਨਹੀਂ ਹੈ।
ਅੱਛਾ, ਠੀਕ ਹੈ,
ਤੇ ਨਾ ਇਹਨਾਂ ਨੂੰ ਸ਼ੂਗਰ ਹੈ, ਬਸ BP ਵੱਧਦਾ ਉਸ ਟਾਈਮ ਜ਼ਿਆਦਾ ਵੱਧ ਜਾਂਦਾ ਹੈ ਨਾ।
ਠੀਕ ਹੈ।
ਤੇ ਉਹ ਕਮਾਲ ਹੋ ਗਈ, ਮਤਲਬ ਮੈਂ ਤਾਂ ਬਿਲਕੁਲ ਹੈਰਾਨ ਆ ਕਿ ਕਿੱਦਾਂ ਕੱਲ ਬਿਲਕੁਲ।
ਨਹੀਂ, ਜਦੋਂ ਤੁਸੀਂ ਦੌਰਾ ਪੈਂਦਾ ਸੀ ਪਹਿਲਾਂ ਕੀ ਹੁੰਦਾ ਸੀ? ਦੌਰਾ ਪੈਣ ਤੋਂ ਬਾਅਦ ਤੁਸੀਂ ਕੀ ਦੇਖਦੇ ਸੀ ਵੀ ਜਦੋਂ ਦੌਰਾ ਪੈ ਗਿਆ, ਪੈ ਜਾਂਦਾ ਸੀ ਦੌਰਾ, ਅਨਕੌਂਸ਼ੀਅਸ ਹੋ ਜਾਂਦੇ ਸੀ ਬਿਲਕੁਲ ਹੀ?
ਪਹਿਲਾਂ ਮੈਂ ਦੱਸਿਆ ਨਾ ਜਿੱਦਾਂ, ਹਾਂ ਜਿੱਦਾਂ ਇਹਨਾਂ ਨੇ ਦੱਸਿਆ ਨਾ ਕਿ ਮੈਨੂੰ ਕੁਝ, ਦੇਖੋ ਇਹਨਾਂ ਨੂੰ ਕੀ ਕਰਨਾ, ਪਹਿਲਾਂ ਇਹਨਾਂ ਨੇ ਦੱਸਣਾ ਕਿ ਮੈਨੂੰ ਕੁਝ ਹੋ ਰਿਹਾ ਹੈ ਨਾ, ਉਸ ਤੋਂ ਬਾਅਦ ਇਹਨੂੰ ਇੱਕ ਵੋਮਿਟ ਆਉਂਦੀ ਹੈ, ਉਲਟੀ ਆ ਗਈ, ਜੋ ਵੀ ਖਾਧਾ ਇਹਨਾਂ ਨੇ ਕੱਢਤਾ।
ਠੀਕ ਹੈ। ਉਲਟੀ ਆ ਜਾਂਦੀ।
ਉਸ ਤੋਂ ਬਾਅਦ ਚੋਂ ਮਤਲਬ ਪੂਰਾ ਟਾਈਮ ਇਹਨਾਂ ਨੂੰ ਉਬਾਤੀ ਆਈ ਜਾਣੇ ਆ, ਕਿਉਂਕਿ ਅੰਦਰ ਤਾਂ ਫਿਰ ਕੁਝ ਰਹਿੰਦਾ, ਉਹ ਇੱਕ ਦੋ ਵੋਮਿਟ 'ਚ ਨਿਕਲ ਗਿਆ ਜੋ ਤੁਸੀਂ ਖਾਧਾ। ਉਸ ਤੋਂ ਬਾਅਦ ਰਾਤ ਨੂੰ ਜਾਂ ਦਿਨ ਨੂੰ ਜਦੋਂ ਉਹ ਚੱਲ ਰਿਹਾ ਟਾਈਮ, ਤੇ ਆਲਮੋਸਟ ਮੈਨੂੰ ਲੱਗਦਾ ਕਿ 12 ਘੰਟੇ ਤੁਹਾਡੇ ਇੱਦਾਂ ਹੀ ਬੀਤਦੇ ਆ ਕਿ ਇਹ ਬੈੱਡ ਤੇ ਨੇ, ਇਹਨਾਂ ਨੂੰ ਨਹੀਂ ਪਤਾ ਕਿ ਕੀ ਹੋ ਰਿਹਾ ਆ, ਉੱਪਰ ਹੀ ਸਭ ਕੁਝ, ਸਭ ਕੁਝ ਉੱਪਰ।
ਕਿੰਨੇ ਟਾਈਮ ਤੋਂ ਬਾਅਦ ਇਹ ਇਸ ਤਰ੍ਹਾਂ ਦੀ ਕੰਡੀਸ਼ਨ ਬਣਦੀ ਸੀ?
ਇਹ ਸਰ ਪਹਿਲਾਂ ਪਹਿਲਾਂ ਥੋੜਾ ਟਾਈਮ ਬਾਅਦ ਹੁੰਦੀ ਸੀ, ਹੁਣ ਥੋੜਾ ਜਲਦੀ ਹੋ ਗਈ ਸੀ। ਤੇ ਮੈਂ ਤਾਂ ਪਰਮਾਤਮਾ ਨੂੰ ਇਹੀ ਕਿਹਾ ਕਿ ਮੈਨੂੰ ਰਸਤਾ ਦਿਖਾ, ਔਰ ਐਕਚੁਅਲੀ ਤੁਹਾਡੇ ਚੈਨਲ ਦੇ ਥਰੂ ਹੀ ਮੈਂ ਇਹਨਾਂ ਨੂੰ ਮਿਲੀ ਹਾਂ, ਤੁਹਾਡੇ ਮੈਂ ਸੁਣਦੀ ਹਾਂ ਸਾਰਾ, ਤੁਹਾਡੇ ਚੈਨਲ ਦੇ ਥਰੂ ਹੀ ਮੈਂ ਇਹਨਾਂ ਨੂੰ ਦੇਖਿਆ ਜਾਣਿਆ ਤੇ ਮੈਂ ਪਹੁੰਚ ਗਈ ਇਹਨਾਂ ਕੋਲ, ਪਰਮਾਤਮਾ ਨੇ ਰਸਤਾ ਦਿਖਾਤਾ ਮੈਨੂੰ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਦੇਖੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰਾਈ ਹੈ, ਮਾਤਾ ਜੀ ਦੀ ਵੀ ਗੱਲਬਾਤ ਕਰਾਈ ਹੈ ਔਰ ਜਿਹੜੇ ਇੱਥੇ ਇੱਕ ਹੋਰ ਉਹਨਾਂ ਦੇ ਮਾਤਾ ਜੀ ਦੀ ਬੇਟੀ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਈ ਹੈ। ਅੱਛਾ, ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਭੈਣ ਜੀ, ਪੂਰੀ ਦੁਨੀਆ 'ਚ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਕੀ ਕਹੋਗੇ ਉਹਨਾਂ ਨੂੰ? ਤੁਹਾਨੂੰ ਤੁਹਾਡੀਆਂ ਘਮੇਰੀਆਂ ਸੀ ਉਹ ਬੰਦ ਹੋ ਗਈਆਂ, ਮਾਤਾ ਜੀ ਦੀ ਵੋਮਟਿੰਗ ਬੰਦ ਹੋ ਗਈ, ਜੀ ਘਬਰਾਉਣਾ ਬੰਦ ਹੋ ਗਿਆ, ਤੇ ਕੀ ਕਹੋਗੇ?
ਮੈਂ ਕਹੂੰਗੀ ਜੀ ਬਹੁਤ ਅੱਛਾ ਇਹਨਾਂ ਦਾ ਹੈਗਾ ਹੈ ਕਿ ਕੁਦਰਤ ਨਾਲ ਜੁੜਨਾ ਤਾਂ ਮੈਨੂੰ ਲੱਗਦਾ ਕਿ ਜੁੜਨਾ ਹੀ ਚਾਹੀਦਾ ਹੈ, ਹਰੇਕ ਨੂੰ ਜੁੜਨਾ ਚਾਹੀਦਾ। ਔਰ ਇੱਕ ਇੰਨਾ ਅੱਛਾ ਤਰੀਕਾ ਹੈ ਨਾ, ਜਿਹੜੇ ਸਮਝਦਾਰ ਲੋਕ ਨੇ ਨਾ, ਉਹ ਥੋੜੀ ਪ੍ਰੋਬਲਮਸ ਦੇ ਵਿੱਚ ਹੀ ਪਹੁੰਚ ਜਾਣ ਇੱਥੇ। ਜਿਹੜੇ ਥੋੜੇ ਨਹੀਂ, ਜਿਨ੍ਹਾਂ ਨੂੰ ਯਕੀਨ ਆ ਰਿਹਾ, ਉਹ ਥੋੜਾ ਹੋਰ ਵਿਗਾੜ ਲੈਣ ਆਪਣੇ ਆਪ ਨੂੰ, ਫੇਰ ਆ ਜਾਣ, ਲੇਕਿਨ ਆਣ ਜ਼ਰੂਰ। ਆਉਂਗੇ ਨਾ, ਤੁਹਾਨੂੰ ਡੈਫੀਨੇਟਲੀ। ਮੈਨੂੰ ਵੀ ਇਦਾਂ ਦੀ ਪ੍ਰੋਬਲਮ ਸੀ ਕਿ ਡਾਕਟਰਸ ਨੂੰ ਸਮਝ ਨਹੀਂ ਆ ਰਹੀ ਸੀ, ਮੰਮਾ ਨੂੰ ਵੀ ਇਦਾਂ ਦੀ ਹੀ ਪ੍ਰੋਬਲਮ ਸੀ ਕਿ ਨਹੀਂ ਸਮਝ ਆ ਰਹੀ ਸੀ। ਔਰ ਜੇ ਮੈਂ ਠੀਕ ਹੋ ਸਕਦੀ ਹਾਂ ਨਾ, ਤੇ ਮੈਂ ਕਹਿੰਦੀ ਹਾਂ ਕੋਈ ਵੀ ਠੀਕ ਹੋ ਸਕਦਾ ਹੈ। ਜ਼ਰੂਰ ਜ਼ਰੂਰ, ਸੱਚੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਗੱਲਬਾਤ ਅਸੀਂ ਤੁਹਾਡੀ ਕਰਵਾਈ ਹੈ ਮਾਵਾਂ ਧੀਆਂ ਨਾਲ, ਕਿੰਨੀ ਕੁ ਜ਼ਿਆਦਾ ਪ੍ਰੋਬਲਮ ਸੀ ਇਹੀ ਪਰਿਵਾਰ ਸਮਝ ਸਕਦਾ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਮੈਡੀਕਲ ਹੀ ਉਹਨਾਂ ਦੇ ਨਾਲ ਹੋਏ ਨੇ। ਅਸੀਂ ਤਾਂ ਇਹੀ ਗੱਲ ਕਹਿ ਲਈ ਜੀ, ਫਿਰ ਮੈਡੀਕਲ ਹੀ ਹੋਏ ਨੇ ਜੀ, ਇੱਕ ਤਰ੍ਹਾਂ ਕਰਾਮਾਤਾਂ ਹੀ ਹੋਈਆਂ ਨੇ ਫਿਰ।
ਬਿਲਕੁਲ ਬਿਲਕੁਲ, 100%।
ਕਿਆ
ਮੈਂ ਤਾਂ ਕੱਲ ਵੀ ਮੈਂ ਪਰਮਾਤਮਾ, ਮਤਲਬ ਮੈਨੂੰ ਹੋਰ ਯਕੀਨ ਹੋ ਗਿਆ ਕਿ ਸੱਚੀ ਪਰਮਾਤਮਾ ਹੈ ਔਰ ਤੁਹਾਡੀ ਸੁਣਦਾ ਹੈ। ਜਦੋਂ ਤੁਸੀਂ ਦਿਲੋਂ ਕੁਝ ਚਾਹੁੰਦੇ ਹੋ ਨਾ, ਆਪਣੇ ਆਪ ਉਹ ਲੋਕ ਤੁਹਾਡੀ ਲਾਈਫ ਦੇ ਵਿੱਚ ਆ ਜਾਂਦੇ ਆ ਤੁਹਾਡੀ ਹੈਲਪ ਕਰਨ ਵਾਸਤੇ, ਹੈ ਨਾ?
ਜੀ ਜੀ
ਪਰਮਾਤਮਾ ਦਾ ਰੂਪ ਬਣ ਕੇ ਹੀ ਆਏ ਇਹ ਲੋਕ ਮੇਰੀ ਲਾਈਫ 'ਚ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਈ, ਇਸ ਤੋਂ ਪਹਿਲਾਂ ਤੁਹਾਨੂੰ ਆਟੇ ਵਾਲਾ ਤੇ ਨਮਕ ਵਾਲਾ ਨੁਸਖਾ ਵੀ ਦਿੱਤਾ ਹੈ, ਪਾਣੀ 'ਚ ਕਿਵੇਂ ਨਮਕ ਦਾ ਇਸਤੇਮਾਲ ਕੀਤਾ ਹੈ, ਜਿਵੇਂ ਕਿ ਬੀਜੀ ਦਾ ਪ੍ਰੋਬਲਮ ਹੈਗੀ ਸੀ, ਸਿਰਫ ਨਮਕ ਨਾਲ ਹੀ ਇਹਨਾਂ ਨੇ ਠੀਕ ਕਰ ਦਿੱਤੀ ਹੈ ਔਰ ਇਹਨਾਂ ਨੂੰ ਜਿਹੜੇ ਉਹ ਡ੍ਰੌਪਸ ਦੇ ਜ਼ਰੀਏ ਹੀ ਇਹਨਾਂ ਦੀ 20 ਸਾਲ ਪੁਰਾਣੀ ਪ੍ਰੋਬਲਮ ਜਿਹੜੀ ਉਹ ਦੂਰ ਹੋਈ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ, ਮੇਰੀ ਚੇਤਾਵਨੀ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਹੈ ਜਿਹੜਾ ਉਹ ਜ਼ਰੂਰ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।